ਪੰਥਕ ਹਲਕਿਆਂ 'ਚ ਅੱਜ ਕਾਫੀ ਚਰਚਾ ਹੋਈ, ਕਿਉਂਕਿ ਗੱਲ ਚੱਲਦੀ ਹੈ ਇੱਕ ਮੀਟਿੰਗ ਦੇ ਵਿੱਚ ਚਰਚਾ ਦੀ shiromani akali dal ਦੀ ਲੀਡਰਸ਼ਿਪ ਦੀ। ਉਸ ਗੱਲ ਦੇ ਵਿੱਚ ਕਿੰਨੀ ਕੁ ਅਸਲੀਅਤ ਹੈ ਜਾਂ ਕਿੰਨੀ ਜਲਦੀ ਇਹ ਫੈਸਲਾ ਇੰਪਲੀਮੈਂਟ ਹੁੰਦਾ ਵੀ ਨਜ਼ਰ ਆਏਗਾ ਕਿ Balwant Singh Rajoana ਜੇਲ੍ਹ 'ਚ ਬੈਠੇ ਬੈਠੇ ਅਕਾਲ ਤਖਤ ਸਾਹਿਬ ਦੇ ਰੈਗੂਲਰ ਜਥੇਦਾਰ ਲਗਾਏ ਜਾ ਸਕਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੁੰਦਾ ਨਾ ਕਿ ਵਾਟਰ ਟੈਸਟਿੰਗ ਹੁੰਦਾ ਨਾ, ਮੈਨੂੰ ਲੱਗਦਾ ਕਿ shiromani akali dal ਲੱਗਾ ਕਿ ਇੱਕ ਤੇ ਪੰਥਕ ਧਿਰਾਂ ਦੇ ਵਿੱਚ ਜਾਂ ਪੰਥਕ ਖੇਮਿਆਂ ਦੇ ਵਿੱਚ ਜਾਂ ਪੰਥਕ ਸਫਾਂ ਦੇ ਵਿੱਚ ਅਕਾਲੀ ਦਲ ਦਾ ਕਾਫੀ ਨੁਕਸਾਨ ਹੋਇਆ। ਜਦੋਂ ਇੱਦਾਂ ਦੀ ਅਕਾਲੀ ਦਲ ਮੂਵਮੈਂਟ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਲੋਕ ਖੜੇ ਹੋਣ ਤੇ ਹੁੰਦੇ ਕਿ ਹਾਂ ਖੜੇ ਹੋ ਸਕਦੇ ਕਿ ਅਕਾਲੀ ਦਲ ਫਿਰ ਪੰਥਕ ਮੁੱਦਿਆਂ ਤੇ ਆ ਖਲੋਤਾ ਹੈਗਾ। ਅਕਾਲੀ ਦਲ ਪੰਥਕ ਮੁੱਦਿਆਂ ਤੋਂ ਭੱਜ ਗਿਆ ਸੀ ਜਾਂ ਅਕਾਲੀ ਦਲ ਪੰਥਕ ਮੁੱਦਿਆਂ ਤੋਂ ਭਗੌੜਾ ਹੋ ਚੁੱਕਾ ਸੀ। ਉਹਨੂੰ ਲੈ ਕੇ ਅਕਾਲੀ ਦਲ ਜੇ ਨੁਕਸਾਨ ਹੋਇਆ ਤੇ ਅਕਾਲੀ ਦਲ ਦਾ ਕਿਸੇ ਨੇ ਨੁਕਸਾਨ ਨਹੀਂ ਕੀਤਾ, ਨਾ ਤੇ ਅਕਾਲੀ ਦਲ ਝਾੜੂ ਵਾਲਿਆਂ ਨੇ ਨੁਕਸਾਨ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਸੈਂਟਰ ਦੇ ਵਿੱਚ ਬੈਠੀ ਬੀਜੇਪੀ ਨੇ ਕੀਤਾ। ਅਕਾਲੀ ਦਲ ਨੇ ਖੁਦ ਹੀ ਆਪਣੇ ਪੈਰੀ ਆਪ ਕਈ ਵਾਰ ਕੁਹਾੜੇ ਮਾਰੇ ਨੇ, ਹਰ ਰੋਜ਼ ਕੁਹਾੜੇ ਮਾਰਦੇ ਹੈਗੇ ਨੇ। ਹੁਣ ਜਿਹੜਾ ਮਸਲਾ ਇਹ ਹੈ ਕਿ Balwant Singh Rajoana ਨੂੰ ਲੈ ਕੇ ਅੱਜ ਜਿਹੜੀ ਗੱਲ ਉੱਠੀ ਆ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾ ਸਕਦਾ ਹੈਗਾ, ਉਹ ਅਗਰ ਹੋ ਜਾਂਦਾ ਅੱਜ ਜਿਵੇਂ ਚਰਚਾ ਦੇ ਵਿੱਚ ਆ, ਤੇ ਫਿਰ ਅਕਾਲੀ ਦਲ ਕਿੰਨਾ ਮਜ਼ਬੂਤ ਹੁੰਦਾ ਇਹ ਤੇ ਸਤਾਈ ਦੀ ਪਤਾ ਲੱਗੂਗਾ। ਪਰ ਉਹਦੇ ਨਾਲ ਇਹ ਕਿ ਇਹ ਵੀ ਕੋਈ ਗਰੰਟੀ ਨਹੀਂ ਆ। ਦੇਖੋ, ਪਹਿਲਾਂ ਇਹ ਦੂਜੀ ਵਾਰ ਇੱਦਾਂ ਦੀ ਐਗਜ਼ਾਮਪਲ ਸੈੱਟ ਹੋ ਗਈ। ਪਹਿਲਾਂ bhai ranjit singh ਜਿਹੜੇ ਨਿਰੰਕਾਰੀ ਕਾਂਡ ਦੇ ਜਿਹੜਾ ਮੁਖੀ ਸੀ, ਉਹ ਗੁਰਬਚਨ ਸਿੰਘ, ਉਹਦੇ ਕਤਲ ਕੇਸ ਦੇ ਵਿੱਚ ਉਹਨੂੰ ਸਜ਼ਾ ਹੋਈ। ਉਦੋਂ ਨਾ ਕਾਂਗਰਸ ਸਰਕਾਰ ਸੀ ਉੱਥੇ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਵੱਡੇ ਲੋਕ ਬੈਠੇ, ਵੱਡੇ ਕੱਦ ਸੀ, ਤੇ ਕਾਂਗਰਸ ਥੋੜ੍ਹਾ ਜਿਹਾ ਹਮੇਸ਼ਾ ਹੀ ਸਿੱਖਾਂ ਨੂੰ ਸਿੰਪਥੀ ਲੈ ਕੇ ਚੱਲਦੀ ਰਹੀ ਚੁਰਾਸੀ ਤੋਂ ਬਾਅਦ। ਉਹ ਅੱਜ ਤੱਕ ਸਿੱਖਾਂ ਦੇ ਬੋਝ ਥੱਲੇ ਦੱਬੀ ਹੋਈ ਹੈ, ਕਿਉਂਕਿ ਦਰਬਾਰ ਸਾਹਿਬ 'ਤੇ ਹਮਲਾ, ਅਕਾਲ ਤਖਤ ਸਾਹਿਬ 'ਤੇ ਹਮਲਾ, ਚੁਰਾਸੀ ਸਿੱਖ ਕਤਲੇਆਮ, ਸਿੱਖ ਕੌਮ ਦਾ ਉਹਨਾਂ ਨੇ ਬੜਾ ਨੁਕਸਾਨ ਕੀਤਾ। ਉਹ ਹਮੇਸ਼ਾ ਕੱਲ ਸਿੱਖਾਂ ਨੂੰ ਨਾਲ ਲੈ ਕੇ ਚੱਲਦੀ ਰਹੀ ਹੈ। ਤੁਸੀਂ ਦੇਖੋ, ਸਿੱਖ ਪ੍ਰਾਈਮ ਮਿਨਿਸਟਰ ਲਾਉਣਾ, ਠੀਕ ਹੈ, ਫਿਰ ਫੌਜਾਂ ਦੇ ਜਰਨੈਲ ਲਾਉਣੇ, ਕਈ ਸੂਬਿਆਂ ਦੇ ਗਵਰਨਰ ਲਾਉਣੇ, ਵੱਡੇ ਵੱਡੇ ਅਹੁਦੇ ਦੇਣੇ ਹੈਗੇ ਨਾ, ਉਹ ਕਾਂਗਰਸ ਕੱਲ ਸਿੱਖਾਂ ਨੂੰ ਨਾਲ ਲੈ ਕੇ ਚੱਲਦੀ ਰਹੀ ਹੈਗੀ। ਹੁਣ ਸਮਾਂ ਹੋਰ, ਹਾਲਾਤ ਹੋਰ ਆ, ਸੈਂਟਰ ਦੇ ਵਿੱਚ ਬੀਜੇਪੀ ਦੇ ਨਾਲ ਇਹਨਾਂ ਦੀਆਂ ਸਾਂਝਾਂ ਟੁੱਟੀਆਂ ਹੋਈਆਂ ਨੇ, ਹਨਾ, ਆਉਣ ਵਾਲੇ ਸਮੇਂ 'ਚ ਵੀ ਗੱਠਜੋੜ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਉਦੋਂ ਹਾਲਾਤ ਹੋਰ ਹੀ, ਲੀਡਰਸ਼ਿਪ ਸਟਰੋਂਗ ਸੀ। ਉਦੋਂ ਪਹਿਲਾਂ ਤੇ ਉਹਨੂੰ ਪਰੋਲ 'ਤੇ ਲਿਆਂਦਾ ਗਿਆ ਸੀ ਭਾਈ ਰਣਜੀਤ ਸਿੰਘ ਨੂੰ, ਫਿਰ ਸੈਂਟਰ ਸਰਕਾਰ ਸੀ, ਫਿਰ ਰਾਸ਼ਟਰਪਤੀ ਨਾਲ ਮਿਲ ਕੇ ਜਥੇਦਾਰ ਲਾਇਆ ਗਿਆ। ਪਹਿਲਾਂ ਉਦੋਂ ਭਾਈ ਮਨਜੀਤ ਸਿੰਘ ਸੀ ਜੇ ਕਾਰਜਕਾਰੀ ਜਥੇਦਾਰ, ਜਦੋਂ ਭਾਈ ਰਣਜੀਤ ਸਿੰਘ ਆ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਫੁੱਲ ਫਲੈਸ਼ ਜਥੇਦਾਰ ਲਾਇਆ ਗਿਆ ਤੇ ਫਿਰ ਭਾਈ ਮਨਜੀਤ ਸਿੰਘ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇ ਲਾਇਆ। ਹੁਣ ਕੋਈ ਗਰੰਟੀ ਨਹੀਂ ਹੈਗੀ ਕਿ ਅੱਜ, ਕਿਉਂਕਿ ਤੁਹਾਡੀ ਸੈਂਟਰ ਦੇ ਵਿੱਚ ਕੋਈ ਵਾਹ ਪੇਸ਼ ਨਹੀਂ ਚੱਲਦੀ, ਤੁਹਾਨੂੰ ਕੋਈ ਉੱਥੇ ਪੁੱਛ ਗਿੱਛ ਘੱਟ ਹੈ ਤੁਹਾਡੀ, ਤੇ ਜੇ ਤੁਸੀਂ ਅੱਜ ਸ਼੍ਰੋਮਣੀ ਕਮੇਟੀ ਜਾਂ ਪ੍ਰੋਪਰ ਇੱਕ ਪ੍ਰੋਸੀਜਰ ਜਾਂ ਬਣਾ ਦਿਓ, ਸਰਬੱਤ ਖਾਲਸਾ ਬੁਲਾ ਲਓ, ਉੱਥੇ ਭਾਈ ਰਾਜੋਆਣਾ ਨੂੰ ਤੁਸੀਂ ਬੁਲਾ ਦਿਓ ਅਕਾਲ ਤਖਤ ਸਾਹਿਬ ਦਾ ਜਥੇਦਾਰ, ਤੇ ਜ਼ਰੂਰੀ ਨਹੀਂ ਹੈ ਕਿ ਬੀਜੇਪੀ ਤਾਂ ਛੱਡ ਦੇ।
ਜਾਂ ਦੇਸ਼ ਦਾ ਰਾਸ਼ਟਰਪਤੀ ਛੱਡ ਦੇ, ਕਿਉਂਕਿ ਹਾਲਾਂਕਿ ਬੰਦੀ ਸਿੰਘਾਂ ਨੂੰ ਲੈ ਕੇ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਲੰਮੀ ਲੜਾਈ ਲੜੀ ਹੈਗੀ ਆ। ਉਹ ਸਾਢੇ ਪੰਜ ਸੌ ਸਾਲ ਜੋ ਪਹਿਲੇ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੀ ਮਨਾਇਆ ਗਿਆ ਦਿਹਾੜੇ, ਉਦੋਂ ਸੈਂਟਰ ਸਰਕਾਰ ਨੇ ਪ੍ਰੋਮਿਸ ਵੀ ਕੀਤਾ, ਉਹ ਪ੍ਰੋਮਿਸ ਟੁੱਟੇ ਹੈਗੇ ਨੇ। ਤੇ ਹੁਣ ਇਹ ਕੋਈ ਗਰੰਟੀ ਨਹੀਂ ਹੈਗੀ ਕਿ ਅੱਜ ਤੁਸੀਂ Balwant Singh Rajoana ਨੂੰ ਤੁਸੀਂ ਜਥੇਦਾਰ ਲਾ ਦਿਓ ਤੇ ਸੈਂਟਰ ਸਰਕਾਰ ਛੱਡ ਦੂਗੀ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਇਹ ਵੀ ਨਹੀਂ ਹੈ ਕਿ ਜੇ ਜਥੇਦਾਰ ਲਾ ਦੋਗੇ ਤਾਂ ਬਾਹਰ ਆ ਜਾਊਗਾ। ਤਰਨਤਾਰਨ ਦੇ ਲੋਕਾਂ ਨੇ ਕੀ ਕੀਤਾ, ਖਡੂਰ ਸਾਹਿਬ ਦੇ ਲੋਕਾਂ ਨੇ, ਕਿ ਅੰਮ੍ਰਿਤਪਾਲ ਨੂੰ ਜਿਤਾ ਦਿਓ ਤੇ ਬਾਹਰ ਕੱਢ ਦੋਗੇ। ਅੱਜ ਕਰੀਬ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਹਾਲੇ ਨਹੀਂ ਛੱਡਿਆ ਗਿਆ ਐਨ ਐਸ ਏ। ਹਾਲਾਂਕਿ ਇਸ ਤੋਂ ਪਹਿਲਾਂ ਜਿੰਨੇ ਲੋਕਾਂ ਤੇ ਐਨ ਐਸ ਏ ਲੱਗਦੇ ਰਹੇ ਨੇ, ਉਦੋਂ ਲੋਕ ਉਹ ਛੱਡ ਦਿੱਤੇ ਜਾਂਦੇ ਰਹੇ ਨੇ। ਸਿਮਰਨਜੀਤ ਸਿੰਘ ਮਾਨ ਤੇ ਬੜੇ ਸਖਤ ਕਾਨੂੰਨ ਸੀ, ਛੱਡ ਦਿੱਤਾ ਗਿਆ। ਫਰਨਾਂਡਸ ਸੀ, ਉਹਨੂੰ ਫੜਿਆ ਸੀ, ਉਸ ਤੋਂ ਬਾਅਦ ਉਨਾਸੀ ਦੇ ਵਿੱਚ ਵੀ ਪੀ ਸਿੰਘ ਦੀ ਸਰਕਾਰ ਬਣੀ ਤੋਂ ਇੰਡੀਆ 'ਚ ਸਭ ਤੋਂ ਵੱਧ ਸਾਢੇ ਪੰਜ ਕਿ ਛੇ ਲੱਖ ਵੋਟਾਂ ਦੇ ਨਾਲ ਜਿੱਤੇ, ਬਾਹਰ ਆ ਗਏ। ਉਦੋਂ ਸਰਕਾਰਾਂ ਹੋਰ ਤਰ੍ਹਾਂ ਦੀਆਂ ਸੀ, ਹੋਰ ਨੇਚਰ ਦੇ, ਹੋਰ ਵਿਹਾਰ ਦੇ। ਅੱਜ ਕੱਲ੍ਹ ਹਾਲਾਤ ਸਿਆਸੀ ਤੌਰ 'ਤੇ ਮੁਲਕ ਦੇ ਵਿੱਚ ਵੱਖਰੇ ਤਰ੍ਹਾਂ ਦੇ ਹੈਗੇ ਨੇ। ਇਸ ਕਰਕੇ ਅਜਿਹੀਆਂ ਕੋਈ ਗਰੰਟੀਆਂ ਨਹੀਂ ਹੈ ਕਿ ਤੁਸੀਂ ਜਥੇਦਾਰ ਲਾ ਦਿਓ ਤੇ ਕਰ। ਦੂਜੀ ਗੱਲ, Balwant Singh Rajoana ਦੇ ਅਕਾਲੀ ਸਫਾ ਦੇ ਵਿੱਚ ਜਾਂ ਪੰਜਾਬ ਦੀ ਸਫਾ 'ਚ ਪ੍ਰੋ ਅਕਾਲੀ ਮੰਨੇ ਜਾਂਦੇ ਹੈਗੇ ਨੇ। ਜਗਤਾਰ ਸਿੰਘ ਹਵਾਰਾ ਨਿਊਟਰਲ ਜਿਹਾ ਮੰਨਿਆ ਜਾਂਦਾ ਹੈਗਾ, ਉਹ ਕਿਸੇ ਧਿਰ ਦੇ ਨਾਲ ਨਹੀਂ ਚੱਲਦਾ ਹੈਗਾ। ਜਗਤਾਰ ਸਿੰਘ ਤਾਂ ਹਵਾਰੇ ਬਾਰੇ ਪੰਜਾਬ ਦੇ ਲੋਕਾਂ ਦਾ ਨਜ਼ਰੀਆ ਹੋਰ ਆ, Balwant Singh Rajoana ਨੂੰ ਲੈ ਕੇ ਨਜ਼ਰੀਆ ਕੁਝ ਹੋਰ ਆ। ਠੀਕ ਹੈ। ਹੁਣ ਦੂਜੀ ਗੱਲ ਹੈਗੀ ਕਿ ਇਹਨਾਂ ਨੇ ਬੜੀ ਵਾਰ ਕੋਸ਼ਿਸ਼ ਕੀਤੀ, ਭਾਈ ਰਾਜੋਆਣਾ ਦੀ ਭੈਣ ਬੀਬੀ ਕਮਲਜੀਤ ਕੌਰ ਸੰਗਰੂਰ ਤੋਂ ਲੜੀ ਹੈਗੀ, ਕੀ ਹੋਇਆ? ਕੁਛ ਵੀ ਨਹੀਂ ਹੋਇਆ। ਜਦੋਂ ਭਾਈ ਰਾਜੋਆਣਾ ਆਪਣੇ ਪਿਤਾ ਜੀ ਦੇ ਭੋਗ ਤੇ ਜਾਂਦੇ, ਉੱਥੇ ਉਹ ਕਹਿੰਦੇ ਵੀ ਹੈਗੇ ਨੇ ਕਿ ਅਕਾਲੀ ਦਲ ਨੂੰ ਵੋਟਾਂ ਪਾਓ, ਮੇਰੇ ਮੇਰੀ ਰੂਹ ਜਾਂ ਮੇਰੇ ਬਾਪੂ ਦੀ ਰੂਹ ਖੁਸ਼ ਹੋਏਗੀ। ਲੋਕਾਂ ਨੇ ਨਹੀਂ ਪਾਈਆਂ ਹੈਗੀਆਂ ਨੇ। ਹੁਣ ਜੇ ਜਥੇਦਾਰ ਲਗਾਏ ਜਾਂਦੇ ਹੈਗੇ ਨੇ, ਅੱਜ ਲੋਕਾਂ ਨੇ ਰਿਸਪੌਂਸ ਤੇ ਦਿੱਤਾ ਅਕਾਲੀ ਦਲ ਨੂੰ, ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨੇ ਵੀ ਇੱਕ ਟੈਸਟ ਕੀਤਾ ਹੈਗਾ ਕਿ ਲੋਕ ਕੀ ਨਜ਼ਰੀਆ ਰੱਖਦੇ, ਲੋਕ ਕੀ ਸੋਚਦਾ, ਤੇ ਜੇ ਆ ਜੇ ਤੇ ਫਿਰ ਇਹ ਨਹੀਂ ਕਿ ਰਾਜੋਆਣਾ ਮਾੜਾ ਜਾਂ ਚੰਗਾ ਹੈਗਾ, ਇਹਦੇ ਲੋਕਾਂ ਨੇ ਡਿਸਾਈਡ ਕਰਨਾ। ਕਾਨੂੰਨ ਉਹਨੂੰ ਹੋਰ ਨਜ਼ਰ ਨਾਲ ਦੇਖਦੇ ਨੇ, ਲੋਕ ਉਹਨੂੰ ਹੋਰ ਨਜ਼ਰ ਨਾਲ ਦੇਖਦੇ ਨੇ। ਠੀਕ ਹੈ। ਫਿਰ ਜਿਹੜਾ ਅਕਾਲੀ ਦਲ ਜਿਹੜਾ ਵਾ ਉਹ ਵੇਖਦਾ ਕਿ ਕਿੰਨਾ ਉੱਠਦਾ ਹੈਗਾ।
ਔਰ ਇੱਥੇ ਐਸ ਜੀ ਪੀ ਸੀ ਨੇ ਵੀ ਇੱਕ ਚਿੱਠੀ ਜਿਹੜੀ ਆਈ ਪਿਛਲੇ ਦਿਨ 'ਚ ਕਿ ਡਾਕਟਰ ਮਨਮੋਹਨ ਸਿੰਘ ਦੀ ਅਜਾਇਬ ਘਰ 'ਚ ਤਸਵੀਰ ਲੱਗੇ ਨਾ ਲੱਗੇ, ਉਹਨੂੰ ਵੀ ਮੁੜ ਵਿਚਾਰਨ ਦੀ ਗੱਲ ਕਹੀ ਹੈ।
ਹੂੰ
ਕਿਤੇ ਨਾ ਕਿਤੇ ਐਸ ਜੀ ਪੀ ਸੀ ਵੀ ਸੌਫਟ ਕਾਰਨਰ ਰੱਖ ਰਹੀ ਹੈ ਕਿ ਜਿਹੜੀ ਵੀ ਕੋਈ ਗੱਲ ਕਰਦੇ ਨੇ ਰਾਜੋਆਣਾ, ਉਹਦੇ ਉੱਤੇ ਵਿਚਾਰ ਕਰਨਾ ਤਾਂ ਬਣਦਾ। ਇੰਨੀ ਕੋਈ ਗੱਲ ਉਹਨਾਂ ਨੇ ਅੱਜ ਇਸ਼ਾਰਾ ਕੀਤਾ।
ਦੇਖੋ, ਇੱਕ ਗੱਲ ਹੈ ਕਿ Balwant Singh Rajoana ਨੇ ਬੜੇ ਤੱਤੇ ਸੁਭਾਅ ਦੇ, ਗਰਮ ਸੁਭਾਅ ਦੇ ਹੈਗੇ ਨੇ। ਅਕਾਲੀ ਦਲ ਨੂੰ ਇਹ ਵੀ ਡਰ ਹੈਗਾ ਕਿ ਜੇ ਬਾਹਰ ਆ ਗਏ ਕਿਤੇ ਸਾਨੂੰ ਨਾ ਖਾ ਜਾਏਗੇ। ਬਹੁਤ ਗਰਮ ਅੜਬ ਸੁਭਾਅ, ਗਰਮ ਸੁਭਾਅ, ਤੱਤੇ ਸੁਭਾਅ ਦੇ ਹੈਗੇ ਨੇ। ਇਸ ਕਰਕੇ ਦੇਖੋ, ਜੇ ਹੁਣ ਦੇਖੋ ਜੇ ਜੇਲ੍ਹ 'ਚ ਬੈਠੇ ਹੈਗੇ, ਸ਼੍ਰੋਮਣੀ ਕਮੇਟੀ ਪਹਿਲਾਂ ਕਹਿੰਦੀ ਅਸੀਂ ਡਾਕਟਰ ਮਨਮੋਹਨ ਸਿੰਘ, ਜਿਹਨੂੰ ਪੂਰੀ ਦੁਨੀਆ ਅੱਜ ਪੂਜਦੀ ਹੈ, ਦੁਨੀਆ ਦਾ ਕੋਈ ਅਜਿਹਾ ਮੁਲਕ ਨਹੀਂ ਹੈ, ਚਾਹੇ ਉਹ ਸਾਡੇ ਵਿਚਕਾਰ ਨਹੀਂ ਹੈ, ਲੇਕਿਨ ਅੱਜ ਵੀ ਪੂਰੀ ਦੁਨੀਆ ਡਾਕਟਰ ਮਨਮੋਹਨ ਸਿੰਘ ਨੂੰ ਸਲੂਟ ਮਾਰਦੇ। ਇੱਕ ਇੱਕੋ ਇੱਕ ਸਿੱਖ ਇਕਲੌਤਾ ਪ੍ਰਾਈਮ ਮਿਨਿਸਟਰ ਆ, ਜੇ ਉੱਥੇ ਫੋਟੋ ਲੱਗ ਜੇ ਤੇ ਭਾਈ ਰਾਜੋਆਣੇ ਨੇ ਬੜਕ ਮਾਰੀ ਹੈ, ਸ਼੍ਰੋਮਣੀ ਕਮੇਟੀ ਬੈਕਫੁੱਟ ਤੇ ਆ ਗਈ। ਤੇ ਜੇ ਕੱਲ੍ਹ ਨੂੰ ਭਾਈ ਰਾਜੋਆਣਾ ਨੂੰ ਜਥੇਦਾਰ ਲਾ ਦਿੱਤਾ ਅਕਾਲ ਤਖਤ ਦਾ, ਤੇ ਫਿਰ ਅਕਾਲੀ ਅਕਾਲੀ ਦਲ ਸਮਝਣ ਵੀ ਤੁਹਾਡਾ ਹਸ਼ਰ ਕੀ ਹੋਏਗਾ, ਕਿ ਕਿੰਨੇ ਫੈਸਲੇ ਬਦਲਣੇ ਪੈਣਗੇ ਨਾ।
ਹੂੰ ਫਿਰ ਕਿੰਨੇ ਫੈਸਲੇ ਬਦਲਨੇ ਪੈ ਸਕਦੇ?
ਅਕਾਲੀ ਦਲ ਆਪਣੀ ਸਿਆਸਤ ਕਰ ਰਿਹਾ ਹੈਗਾ ਵੀ ਸਾਡੀ ਸਿਆਸਤ ਆ, ਸ਼ਾਇਦ ਬੀਜੇਪੀ ਇਹਨਾਂ ਨੂੰ ਡਰਾ ਰਹੀ ਹੈ ਤੇ ਬੀਜੇਪੀ ਨੂੰ ਇਹ ਡਰਾ ਰਹੇ ਹੈਗੇ ਨੇ। ਇਸੇ ਕਰਕੇ ਅਕਾਲੀ ਦਲ ਬੀਜੇਪੀ ਦਾ ਕੋਈ ਇਹ ਨਹੀਂ ਹੈ ਕਿ ਇੱਕੋ ਮਾਂ ਦੇ ਪਲੇਠੇ ਤੇ ਜੇਠੇ ਪੁੱਤ ਹੈਗੇ ਨੇ। ਇਹਨਾਂ ਦਾ ਸਮਝੌਤਾ ਉਹ ਆ ਕਿ ਕਹਿੰਦੇ ਹੁੰਦੇ ਨਾ, ਸਿਧਾਂਤਾਂ ਵਾਲਾ ਨਹੀਂ ਹੈਗਾ, ਮਤਲਬ ਲਈ ਸਮਝੌਤਾ ਹੈਗਾ ਕਿ ਪੰਜਾਬ ਦੇ ਲੋਕਾਂ ਨੂੰ ਜੀ ਨੌ ਮਾਸ ਦਾ ਰਿਸ਼ਤਾ ਜੀ, ਇੱਥੇ ਹਿੰਦੂ ਸਿੱਖ ਏਕਤਾ ਜਿਹੜੀ ਆ ਇਕੱਠੀ ਰਹੂਗੀ। ਹਮੇਸ਼ਾ ਹੀ ਪੰਜਾਬ ਦੇ ਵਿੱਚ ਸਾਰਾ ਇਕੱਠਾ ਰਿਹਾ ਇੱਕ, ਚਾਹੇ ਇੱਥੇ ਮੁਸਲਮਾਨ ਦੀ ਗੱਲ ਕਰ ਲਓ, ਸਿੱਖ ਦੀ ਕਰ ਲਓ, ਹਿੰਦੂ ਦੀ ਕਰ ਲਓ, ਈਸਾਈ ਦੀ ਕਰ ਲਓ, ਜਨਰਲ ਸਮਾਜ ਕਰ ਲਓ, ਐਸਸੀ ਸਮਾਜ ਕਰ ਲਓ, ਬੀਸੀ ਸਮਾਜ, ਪੰਜਾਬੀ ਮਾਂ ਪੁੱਤ ਇੱਕੋ ਮਾਂ ਦੇ ਪੁੱਤ ਨੇ, ਕੋਈ ਧਰਮ ਨਹੀਂ ਹੈਗਾ। ਪਰ ਇਹਨਾਂ ਬੀਜੇਪੀ ਅਕਾਲੀਆਂ ਜ਼ਰੂਰ ਕਿਹਾ ਕਿ ਜੇ ਇਕੱਠੇ ਹੋਵਾਂਗੇ ਤੇ ਪੰਜਾਬ ਦੇ ਹਾਲਾਤ ਸੰਤਾਲੀ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ ਲੱਖਾਂ ਵਾਰ ਦੰਗੇ ਹੋਏ ਨੇ, ਲੇਕਿਨ ਪੰਜਾਬ 'ਚ ਕਦੀ ਦੰਗੇ ਨਹੀਂ ਹੋਏ ਹੈਗੇ। ਇੰਨਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਤਦ ਵੀ ਨਹੀਂ ਆਇਆ। ਠੀਕ ਹੈ ਕਿ ਉੱਧਰੋਂ ਉਹ ਮਾਰਦੇ ਸੀ, ਉੱਧਰੋਂ ਉਹ ਮਾਰਦੇ ਸੀ, ਕਈ ਬੇਕਸੂਰ ਮਾਰੇ ਗਏ, ਕਈ ਕਸੂਰਵਾਰ ਮਾਰੇ ਗਏ ਨੇ। ਪਰ ਇਹ ਹੁਣ ਕੀ ਹੈ ਕਿ ਇਹ ਲੱਗਦਾ ਕਿ ਅਕਾਲੀ ਦਲ ਕੀ ਖੇਡ ਰਿਹਾ ਹੈਗਾ ਕਿ ਜੇ ਰਾਜੋਆਣਾ ਸਾਹਿਬ ਨੂੰ ਲਾਉਂਦੇ ਫਿਰ ਬੀਜੇਪੀ ਕਹੂਗੀ ਕਿ ਇੱਦਾਂ ਨਾ ਕਰੋ ਜੀ, ਜਾਂ ਬੀਜੇਪੀ ਦੀ ਆਪਣੀ ਸਿਆਸਤ ਹੈ। ਹੁਣ ਇੱਕ ਪਾਸੇ ਤੇ ਇਹ ਵੀ ਚਰਚਾ ਚੱਲੀ ਕਿ ਜੇ ਰਾਜੋਆਣਾ ਸਾਹਿਬ ਨੂੰ ਜਥੇ ਉਹਦੇ ਤੇ ਸਰਬੱਤ ਖਾਲਸੇ ਦੇ ਵਿੱਚ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਿੰਡ ਚੱਬੇ ਦੇ ਵਿੱਚ ਹੋਇਆ ਸੀ, ਉਦੋਂ ਉਹਨੂੰ ਜਗਤਾਰ ਸਿੰਘ ਹਵਾਰਾ ਨੂੰ ਹੀ, ਤੇ ਜਦੋਂ ਜਗਤਾਰ ਸਿੰਘ ਹਵਾਰਾ ਦਾ ਨਾਮ ਲਿਆ ਸੀ ਤਾਂ ਉੱਥੇ ਜਿਹੜੇ ਦੋ ਢਾਈ ਲੱਖ ਤੋਂ ਲੋਕ ਸੀ ਨਾ, ਤੇ ਸਾਰਾ ਉਹ ਜਿਹੜਾ ਪੰਡਾਲ ਸੀ ਜੈਕਾਰਿਆਂ ਦੇ ਨਾਲ ਗੂੰਜਿਆ ਗਿਆ ਸੀ ਨਾ।
ਹੂੰ ਹੂੰ
ਹੁਣ ਦੇਖਦੇ ਹਾਂ ਕਿ ਕੀ ਅਕਾਲੀ ਦਲ ਕਿਸ ਤਰ੍ਹਾਂ ਦੀ ਸਿਆਸਤ ਕਰਨਾ ਚਾਹੁੰਦੇ, ਕਿ ਇਹ ਮੀਟਿੰਗ ਦੇ ਵਿੱਚ ਜਿਹੜਾ ਮਸਲਾ ਜਿਹਾ ਉੱਠਿਆ, ਇਹ ਅਕਾਲੀ ਦਲ ਨੂੰ ਕੀ ਲੋੜ ਪੈ ਗਈ ਹੈ ਤੇ ਕੀ ਇਹਨਾਂ ਦੀ ਜਿਹੜੀ ਮੰਗ ਆ, ਇਹਨਾਂ ਦੇ ਅੰਦਰ ਖਾਤੇ ਗੱਲ ਤੋਰਤੀ ਹੈ ਤੇ ਸ਼੍ਰੋਮਣੀ ਕਮੇਟੀ ਮੰਨਣਾ ਵੀ ਸ਼ੁਰੂ ਕਰ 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 ਚੁੱਕੀ ਆ, ਕੀ ਰਾਜੋਆਣਾ ਸਾਹਿਬ ਮੰਨ ਰਹੇ ਆ?
ਹੂੰ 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 ਹੂੰ
ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਔਰ ਦੂਜਾ ਇਹ ਸਭ ਤੋਂ ਵੱਡੀ ਗੱਲ ਕਿ ਇਹਨੂੰ ਲੈ ਕੇ ਰਾਜੋਆਣਾ ਸਾਹਿਬ ਨੂੰ ਜਿਹੜੇ ਪਹਿਲੇ ਜਥੇਦਾਰ ਨੇ ਭਾਈ ਰਘਬੀਰ ਸਿੰਘ, ਉਹ ਵੀ ਜੇਲ੍ਹ 'ਚ ਮਿਲਣ ਗਏ ਸੀ, ਸ਼੍ਰੋਮਣੀ ਕਮੇਟੀ ਵੀ ਮਿਲਣ ਜਾਂਦੀ ਹੈਗੀ ਆ।
ਹੂੰ ਹੂੰ
ਤੇ ਜਿਸ ਸਥਿਤੀ 'ਚ ਇਹਨਾਂ ਤੇ ਨਿਰਭਰ ਕਰਦਾ, ਇਹਨਾਂ ਨੂੰ ਲੈ ਕੇ ਹਜੇ ਸ਼ਾਇਦ ਮੈਨੂੰ ਲੱਗਦਾ ਹਜੇ ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਨਹੀਂ ਆਈ ਹੈਗੀ, ਉਹ ਸਭ ਤੋਂ ਪਹਿਲਾਂ ਉਹਦੀ ਸਟੇਟਮੈਂਟ ਆਉਣੀ ਹੈ।
ਹਾਂਜੀ।
ਪਰ ਇਹਨਾਂ ਦੇ ਰੈਫਰੈਂਸ ਤੇ ਜਦੋਂ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਹਾਲ ਹੀ ਗੱਲ ਕੀਤੀ ਕਿ ਬੰਦੀ ਸਿੰਘਾਂ ਨੂੰ ਲੈ ਕੇ ਸੈਂਟਰ ਸਰਕਾਰ ਨੇ ਵਾਅਦਾ ਕੀਤਾ ਤੇ ਮੁੱਕਰ ਗਏ ਨੇ, ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਰਿਹਾ ਕੀਤਾ ਜਾਂਦਾ, ਲੇਕਿਨ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ। ਤੇ ਉਦੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਨੇ ਕੀ ਕਿਹਾ ਸੀ? ਉਹਨਾਂ ਨੇ ਬਹੁਤ ਵੱਡੀ ਟਿੱਪਣੀ ਕੀਤੀ ਸੀ, ਨਾਮ ਨਹੀਂ ਲਿਆ ਸੀ, ਪਰ ਕਹਿੰਦੇ ਸੀ, ਉਹਨਾਂ ਇਹ ਕਿਹਾ ਸੀ ਕਿ ਕਈ ਲੋਕ ਉਹ ਵੀ ਨਹੀਂ ਫੀਲ ਵੀ ਨਹੀਂ ਕਰ ਰਹੇ, ਮਾਫੀ ਵੀ ਨਹੀਂ ਮੰਗ ਰਹੇ ਹੈਗੇ ਤੇ ਸਜ਼ਾ ਬਾਹਰ ਆਉਣਾ ਚਾਹੁੰਦੇ ਹੈਗੇ ਨੇ।
ਹੂੰ ਜੀ
ਹੁਣ ਦੇਖਦੇ ਕਿ ਇਹਦੇ 'ਚ ਬੀਜੇਪੀ ਦੀ ਸਿਆਸਤ ਕੀ ਹੈ, ਅਕਾਲੀ ਦਲ ਦੀ ਸਿਆਸਤ ਕੀ ਹੈ, ਅਕਾਲੀ ਦਲ ਕਿਹੜੀਆਂ ਆਪਣੀਆਂ ਪੋਲੀਟੀਕਲ ਗੋਟੀਆਂ ਫਿੱਟ ਕਰਨੇ ਚਾਹੁੰਦੇ ਤੇ ਦੂਜੀਆਂ ਪਾਰਟੀਆਂ ਕੀ ਪੋਲੀਟੀਕਲ ਗੋਟੀਆਂ ਫਿੱਟ ਕਰਨੇ ਚਾਹੁੰਦੇ ਨੇ।
ਪਰ ਇਹ ਹੈ ਕਿ ਇਹਨਾਂ ਦੀ ਗੱਲ ਜੇ ਤੁਰਦੀ ਹੈਗੀ ਹੈ, ਫਿਰ ਨਿਰਭਰ ਹੁੰਦਾ ਭਾਈ ਰਾਜੋਆਣਾ ਤੇ ਕਿ ਭਾਈ ਰਾਜੋਆਣਾ ਮੰਨਦੇ ਕਿ ਨਹੀਂ ਮੰਨਦੇ ਹੈਗੇ, ਜਾਂ ਫਿਰ ਕੌਮ ਦਾ ਵਾਸਤਾ ਪਾਇਆ ਜਾਊਗਾ, ਪੰਥ ਦਾ ਵਾਸਤਾ ਪਾਇਆ ਜਾਊਗਾ ਕਿ ਤੁਸੀਂ ਜਿਹੜੀ ਸਾਡੀ ਮੰਗ ਜਿਹੜੀ ਆ ਪ੍ਰਵਾਨ ਕਰੋ। ਤੇ ਜੇ ਮੰਗ ਪ੍ਰਵਾਨ ਹੋ ਜਾਂਦੀ, ਜਥੇਦਾਰ ਅਕਾਲ ਤਖਤ ਸਾਹਿਬ ਲਾਇਆ ਜਾਂਦਾ, ਤੇ ਕੀ ਇਹ ਕਾਨੂੰਨ 'ਚ ਕਿਤੇ ਨਹੀਂ ਲਿਖਿਆ ਹੈਗਾ ਕਿ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਊ। ਹਾਂ, ਪੋਲੀਟੀਕਲ ਤੌਰ ਤੇ ਪ੍ਰੈਸ਼ਰ ਪੈਂਦਾ ਰਹੇਗਾ ਬੀਜੇਪੀ ਤੇ। ਬਾਕੀ ਜਿੰਨੀ ਉਮਰ ਉਹਨਾਂ ਨੂੰ ਸਜ਼ਾ ਹੋਈ ਉਸ ਤੋਂ ਵੱਧ ਤੋਂ ਭੁਗਤ ਚੁੱਕੇ ਹੈਗੇ ਨੇ, ਤੇ ਦੇਸ਼ ਦੇ ਵਿੱਚ ਜਿਨ੍ਹਾਂ ਨੇ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਨੂੰ ਤੇ ਫਿਰ ਸੈਂਟਰ ਸਰਕਾਰ ਨੂੰ ਰਿਹਾ ਕਰ ਦੇਣਾ ਚਾਹੀਦਾ।